ਲੈਣ। ਚੱਕ ਵਾਲੀ ਸ਼ੇਰ ਤੇ ਖੋਖਰ ਸਮਾਧਾਂ, ਉਹ ਵੀ ਮੁੰਡੇ ਜਿਹੜੇ ਬਿਨਾਂ ਕਿਸੇ ਦੇਰੀ ਤੋਂ ਗਰਾਊਂਡ ਦੇ ਵਿੱਚ ਆ ਜਾਣਗੇ। ਮਲਕੀਤ ਕੋਚ ਲਹਿਰੇ ਦਾ, ਸਾਡੇ ਕਹਿੰਦੇ ਕਸ਼ਮੀਰਾ ਘਰਾਚੋਂ ਪਿੰਡ ਤੋਂ ਆਇਆ ਕਿ ਮੇਲੇ ਵਾਲਾ ਪਿੰਡ ਨਹੀਂ ਘਰਾਚੋਂ ਦੱਸੀਦਾ, ਮੇਲ ਜੀ ਦਾ ਜਿੰਦੜੀ ਏ ਚਾਹੁਣੀ ਏ, ਉਸ ਰੁੱਤੇ ਖਾਬ ਬੜੇ ਆਉਂਦੇ ਐ ਪਰ ਭੈੜੀ ਨੀਂਦਰ ਨਾ ਆਉਂਦੀ ਏ। ਸਾਡਾ ਕਹਿੰਦੇ ਕਸ਼ਮੀਰਾ ਘਰਾਚੋਂ ਵਾਲਾ ਆਇਆ ਹੋਇਆ, ਬਹੁਤ ਬਹੁਤ ਧੰਨਵਾਦ ਹੈ ਸਾਰੇ ਸੱਜਣਾਂ ਦਾ, ਸਾਰੇ ਯਾਰਾਂ ਦਾ, ਸਾਰੇ ਪਿੰਡ ਦਾ ਬਹੁਤ ਵੱਡਾ ਯੋਗਦਾਨ ਹੈ ਅੱਜ ਦੇ ਇਸ ਵੱਡੇ ਮੇਲੇ ਨੂੰ ਕਰਵਾਉਣ ਦੇ ਲਈ। ਜਲਦੀ ਦੇ ਨਾਲ ਟੀਮਾਂ ਜਿਹੜੀਆਂ ਸਾਈਡਾਂ ਲੈ ਲੈਣਗੀਆਂ, ਮੈਚ ਸ਼ੁਰੂ ਕਰਵਾਵਾਂਗੇ। Chhaahar ਤੇ ਜੰਡਸਰ ਬਹਾਦਰਪੁਰ ਦੀਆਂ ਟੀਮਾਂ ਜਲਦੀ ਦੇ ਨਾਲ ਇਹ ਦੋਨੇ ਟੀਮਾਂ ਜਿਹੜੀਆਂ ਉਹ ਸਾਈਡਾਂ ਲੈ ਲੈਣਗੀਆਂ। ਬਿਜਲੀ ਆਇਆ ਕਹਿੰਦੇ ਰੱਤਾ ਥੇ ਵਾਲਾ ਮੇਰੇ ਮਿੱਤਰੋ, ਆਹ ਮੁੰਡਾ ਕਹਿੰਦੇ ਆਪਣੇ ਇਲਾਕੇ ਦਾ ਖਿਡਾਰੀ ਆ। ਇਹ ਮੁੰਡਾ ਕਹਿੰਦੇ ਜੱਫੇ ਵੀ ਟੌਪ ਟੌਪ ਦੇ ਲਾਉਂਦਾ, ਜਦੋਂ ਮੈਚ ਕਿਤੇ ਅੜ ਜਾਂਦਾ ਇਹ ਰੇਡਾਂ ਵੀ ਟੌਪ ਟੌਪ ਦੀਆਂ ਪਾਉਂਦਾ। ਬਿਜਲੀ ਰੱਤੇ ਥੇੜੇ ਵਾਲੇ ਨੂੰ ਕਿਹੜੇ ਕਿਹੜੇ ਪਿਆਰ ਕਰਦੇ, ਤਾੜੀਆਂ ਮਾਰੋ ਫਿਰ।
ਦੁਨੀਆ ਪਿਆਰ ਕਰਦੀ ਹੈ, ਜਿਹੜੇ ਗਰਾਊਂਡਾਂ ਦੇ ਵਿੱਚ ਕੁਝ ਨਾ ਕੁਝ ਕਰਕੇ ਦਿਖਾਉਂਦੇ ਹੈ ਉਹਨਾਂ ਨੂੰ ਲੋਕੀ ਦੁਨੀਆ ਪਿਆਰ ਕਰਦੀ ਹੈ ਮੇਰੇ ਵੀਰੋ। ਤੇ ਬਹੁਤ ਬਹੁਤ ਸਤਿਕਾਰ ਹੈ ਹਰ ਇੱਕ ਪਲੇਅਰ ਦਾ ਤੇ ਪ੍ਰਬੰਧਕੀ ਕਮੇਟੀ ਨੂੰ ਬਹੁਤ ਬੜੀ ਮੁਬਾਰਕਬਾਦ ਹੈ। ਤੇ ਇੱਕ ਹੋਰ ਗੱਲ ਜਿਹੜੀ ਵੀਰਾਂ ਨੇ ਜਾਣਕਾਰੀ ਜਿਹੜੀ ਸਾਂਝੀ ਕੀਤੀ ਹੈ ਵੀ ਜਿਹੜੀ ਆ ਗਰਾਊਂਡ ਜਿੱਥੇ ਆਪਾਂ ਬਣਾਇਆ ਹੈ ਇਹ ਗਊਸ਼ਾਲਾ ਦੀ ਜਗ੍ਹਾ ਹੈ ਮੇਰੇ ਵੀਰੋ। ਤੇ ਗਊਸ਼ਾਲਾ ਦੀ ਪ੍ਰਬੰਧਕੀ ਕਮੇਟੀ ਉਹ ਵੀ ਸਾਡੇ ਕੋਲ ਕੁਝ ਕੁ ਮਿੰਟਾਂ ਤੱਕ ਪਹੁੰਚਣ ਵਾਲੇ ਹੈ, ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਾਂਗੇ ਆਪਾਂ।
ਲੈ ਵੀ ਕਾਲਾ ਧੜਕਦਾਸ ਕਹਿੰਦਾ ਵੀ ਸਾਡੇ ਦਰਸ਼ਨ ਧਾਲੀਵਾਲ ਦਾ 21,000 ਰੁਪਏ ਦਾ ਬਹੁਤ ਵੱਡਾ ਯੋਗਦਾਨ ਹੈ ਅੱਜ ਦੇ ਵੱਡੇ ਮੇਲੇ ਨੂੰ ਕਰਵਾਉਣ ਦੇ ਲਈ। ਤੇ ਸਾਡਾ ਕਾਲਾ ਧੜਕਦਾਸ ਕਹਿੰਦਾ ਵੀ ਇਸ ਟੂਰਨਾਮੈਂਟ ਤੇ ਕੋਈ ਕਰਤੱਬ ਵਾਲਾ ਉਹ ਕਰਤੱਬ ਨਹੀਂ ਕਰੇਗਾ, ਇਹ ਸਾਡੇ ਕਮੇਟੀ ਵਾਲੇ ਭਰਾਵਾਂ ਵੱਲੋਂ ਫੈਸਲੇ ਕਰੇ ਗਏ ਹੈ। ਬਹੁਤ ਵੱਡਾ ਧੰਨਵਾਦ ਹੈ, ਸਾਰੇ ਪਿੰਡ ਦਾ ਹੀ ਬਹੁਤ ਵੱਡਾ ਯੋਗਦਾਨ ਹੈ, ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ। ਲੈ ਵੀ ਕਾਲਿਆ ਟੈਨਸ਼ਨਾਂ ਛੱਡ ਦੇ ਨੌਜਵਾਨਾਂ, ਹਲੇ ਤੇ ਟ੍ਰੇਲਰ ਹੈ, ਜਦੋਂ ਚੱਲੀ ਨਾ ਪਿਕਚਰ ਫਿਰ ਦੇਖੀ ਭੰਗੜੇ ਪੈਂਦੇ, ਫਿਰ ਦੇਖੀ ਪੜਾਕੇ ਪੈਂਦੇ। ਲਓ ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਘਨੌਰ ਵਾਲਿਆ ਮੁੰਡਾ ਤਿਆਰ ਬਰ ਤਿਆਰ ਹੈ।
ਲਓ ਸਾਹਮਣੇ ਇਸ ਵੇਲੇ ਮੈਚ ਦੀ ਸ਼ੁਰੂਆਤ ਜਿਹੜੀ ਉਹ ਖੇਡ ਦੇ ਮੈਦਾਨ ਦੇ ਵਿੱਚ ਹੋਣ ਜਾ ਰਹੀ ਹੈ। ਅਗਲੇ ਮੈਚ ਚੱਲ 3 ਜਾਂ 4 ਮੈਚ ਦੇ ਵੀ ਕਹਿ ਵੀ ਵੀਰੇ ਲਗਾਤਾਰ ਬੋਲਦੀ ਹੈ ਵੀ ਟੀਮਾਂ ਜਿਹੜੀਆਂ ਰੈਡੀ ਰਹਿਣਗੀਆਂ।
ਚੱਕ ਵਾਲੀ ਸ਼ੇਰ ਤੇ ਖੋਖਰ ਸਮਾਧਾਂ, ਇਹ ਵੀ ਟੀਮਾਂ ਜਿਹੜੀਆਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣਗੀਆਂ,
ਜਲਦੀ ਦੇ ਨਾਲ ਆ ਜਾਣ, ਕਿਸੇ ਵੀ ਟੀਮ ਦਾ ਕਿਸੇ ਵੀ ਤਰ੍ਹਾਂ ਦਾ ਇੰਤਜ਼ਾਰ ਨਹੀਂ ਕੀਤਾ ਜਾਵੇਗਾ।
ਹਕਡਾਲਾ ਦਾ ਮੈਚ ਹੋਵੇਗਾ ਦਿਓਗੜ੍ਹ ਦੀ ਟੀਮ ਦੇ ਨਾਲ,
ਕਿਉਂਕਿ ਪਹਿਲੇ ਰਾਊਂਡ ਦੇ ਵਿੱਚ ਤੇ ਟੀਮਾਂ ਨੂੰ ਹੀ ਆਵਾਜ਼ਾਂ ਮਾਰਦੇ ਰਹਿਣਾ, ਆਪਾਂ ਕਮੈਂਟਰੀ ਦੇ ਘਾਟੇ ਹੋਣੀ ਹੈ, ਤੁਹਾਨੂੰ ਵੀ ਪਤਾ ਹੀ ਹੈ ਵੀ ਟੀਮਾਂ ਨੂੰ ਪਲੇਅਰਾਂ ਨੂੰ ਅੱਗੇ ਬੇਨਤੀ ਹੈ ਵੀ ਉਹ ਸਾਥ ਦੇਣ ਵੀ ਆਪਾਂ ਵਧੀਆ ਢੰਗ ਨਾਲ ਕਬੱਡੀ ਦਿਖਾਈਏ। ਲਓ ਸਾਹਮਣੇ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਆਓ ਕਬੱਡੀ ਪੈ ਚੁੱਕੀ ਹੈ, 4 ਜਾਫੀ ਇਸ ਵੇਲੇ ਵੇਖਾਂ ਵੀ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਰੇਡਾਂ ਪੈਂਦੀਆਂ ਨੇ, ਜੱਫੇ ਲੱਗਦੇ ਐ। ਕੁੱਲਰੀਆਂ ਪਿੰਡ ਦੀ ਧਰਤੀ ਹੈ, ਜ਼ਿਲ੍ਹੇ ਮਾਨਸੇ ਦਾ ਮਾਨ ਮੱਤਾ ਨਗਰ ਹੈ। ਪਰ ਸਾਹਮਣੇ ਇਸ ਵੇਲੇ ਬਾਈ ਮਲਕੀਤ ਨੇ ਫੈਸਲੇ ਕਰਦੇ ਕਿ ਅੰਕ ਦਾ ਵਾਧਾ ਉਹ ਰੇਡਰ ਨੇ ਆਪਣੀ ਟੀਮ ਦੇ ਲਈ ਕਰ ਦਿੱਤਾ ਹੈ। ਲੈ ਵੀ ਵੱਡਿਆ ਇਸ ਵੇਲੇ ਰੇਡ ਪੈਣ ਜਾ ਰਹੀ ਹੈ।
ਕਿਆ ਬਾਤ ਹੈ, ਕਬੱਡੀਆਂ ਪੈਂਦੀਆਂ, ਜੱਫੇ ਲੱਗਦੇ, ਕੁੱਲਰੀਆਂ ਪਿੰਡ ਦੀ ਧਰਤੀ ਹੈ ਕਿ ਗੱਲ ਗੱਲ ਤੇ ਅੜੀ ਪੁਗਾਉਂਦਾ ਹੈ। ਮੈਨੂੰ ਲੱਗਦਾ ਮਾਨਸੇ ਵੱਲ ਦਾ, ਅੱਜ ਜ਼ਿਲ੍ਹੇ ਮਾਨਸੇ ਦੇ ਵਿੱਚ ਕਬੱਡੀਆਂ ਪੈ ਰਹੀਆਂ। ਬਰੇਟੇ ਸ਼ਹਿਰ ਦਾ ਇਲਾਕਾ ਹੈ, ਪਰ ਸਾਹਮਣੇ ਕਬੱਡੀ ਪਈ ਹੋਈ ਹੈ। ਆਹ ਮੁੰਡਾ ਕਹਿੰਦੇ ਗੋਗੀ ਦੇ ਪਿੰਡ ਦਾ, ਦੀਪਕ ਦੇ ਪਿੰਡ ਦਾ, ਕਰਦਾ ਟਰਾਈ ਹੈ। ਨੰਬਰ ਕਹਿੰਦੇ ਮੇਰੇ ਮਿੱਤਰੋ, ਐਨ ਕਹਿੰਦੇ ਬਹਾਦਰਪੁਰੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਰੇਡ ਪਾਉਣ ਦੇ ਲਈ ਖਿਡਾਰੀ ਕਹਿੰਦੇ ਵਾਧਾ ਹੋਇਆ ਹੈ। ਸਿਰ ਦੇ ਉੱਤੇ ਕੇਸ ਹੈ, ਕੇਸਾਂ ਤੇ ਕਹਿੰਦੇ ਚਿੱਟੇ ਰੰਗ ਦੀ ਰੁਮਾਲ ਬੰਨ੍ਹੀ ਫੱਬਦੀ ਹੈ ਮੁੰਡੇ ਦੇ। ਪਰ ਉਹ ਕਿਤਾਬਾਂ ਇਤਿਹਾਸ ਫਰੋਲ ਕੇ ਵੇਖਿਓ, ਕਦੇ ਵਰਕੇ ਫਰੋਲ ਕੇ ਵੇਖਿਓ। ਗੱਲ ਚੱਲਣੀ 13 ਅਪ੍ਰੈਲ 1699 ਦੀ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ। ਬਜ਼ੁਰਗ ਬੈਠੇ ਆ, ਬਜ਼ੁਰਗਾਂ ਨੂੰ ਪਤਾ ਹੈ ਵੀ ਕਿੱਦਾਂ ਸਿੱਖੀ ਮਿਲੀ ਹੈ। ਲਓ ਸਾਹਮਣੇ 2 ਨੰਬਰ ਤੋਂ ਟੱਚ ਕੀਤਾ ਹੈ ਤੇ ਨੰਬਰ ਕਹਿੰਦੇ ਜਾਫੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਇਹ ਮਨਜੀਤ ਹੈ ਤਾਂ ਬਹਾਦਰਪੁਰ ਪਿੰਡ ਆ ਮੇਰੇ ਮਿੱਤਰੋ। ਲੈ ਵੀ ਸਾਹਮਣੇ ਛੋਟਿਆ ਮਨਜੀਤ ਕਬੱਡੀ ਪਾ ਰਿਹਾ ਹੈ।
ਇਹ ਬਹਾਦਰਪੁਰੀਆ ਮਨਜੀਤ ਇਸ ਵੇਲੇ ਕਬੱਡੀ ਪਾਉਣ ਲਈ ਵਾਧਾ ਹੋਇਆ ਹੈ। ਇੱਕ ਘੜੌਰ ਦੇ ਨੇੜੇ ਬਹਾਦਰਗੜ੍ਹ ਹੈ ਮੇਰੇ ਵੀਰੋ, ਪਰ ਇਹ ਬਹਾਦਰਪੁਰੀਆ ਇਸ ਵੇਲੇ ਇੱਕ ਤਕੜੇ ਅੰਕ ਦਾ ਵਾਧਾ ਕਰ ਗਿਆ ਹੈ। ਇੱਕ ਵੇਖਾਂ ਵੀ ਅਗਲੀ ਰੇਡ ਪਾਉਣ ਦੇ ਲਈ ਉੱਚੇ ਲੰਮੇ ਕੱਦ ਦਾ ਇਸ ਵੇਲੇ ਗੱਭਰੂ ਅੱਗੇ ਵੱਲ ਵਾਧਾ ਹੋਇਆ ਹੈ। ਚਾਰ ਜਾਫੀ ਤਿਆਰ ਹੈ, ਚਾਰਾਂ ਦੇ ਵਿੱਚੋਂ ਵੇਖਾਂ ਵੀ ਇਸ ਵੇਲੇ ਪਈ ਹੋਈ ਕਬੱਡੀ ਤੇ ਕਿਹੜਾ ਨੌਜਵਾਨ ਗੱਭਰੂ ਆਓ ਬੱਲੇ ਬੱਲੇ ਕਰਵਾਵੇਗਾ ਮੇਰੇ ਵੀਰੋ। ਲਓ ਸਾਹਮਣੇ ਇਸ ਵੇਲੇ ਲੱਗੀਆਂ ਹੋਈਆਂ ਰੌਣਕਾਂ ਨੇ, ਵੱਡਾ ਇਕੱਠ ਹੈ ਮੇਰੇ ਮਿੱਤਰੋ, ਵੱਡਾ ਮੇਲਾ ਚੱਲ ਰਿਹਾ ਤੇ ਇਸ ਵੇਲੇ ਅੰਕ ਦਾ ਵਾਧਾ ਜਾਫੀ ਨੇ ਆਪਣੀ ਟੀਮ ਦੇ ਲਈ ਕਰਤਾ। ਮੈਚ ਸਮਾਪਤ।
ਬਹਾਦਰਪੁਰ ਦੀ ਟੀਮ ਜਿਹੜੀ ਚੱਲਦੇ ਮੁਕਾਬਲੇ ਦੀ ਜੇਤੂ ਬਣ ਗਈ ਹੈ। ਚੱਕ ਵਾਲੀ ਸ਼ੇਰ ਤੇ ਖੋਖਰ ਸਮਾਧਾਂ, ਇਹ ਮੁੰਡੇ ਜਿਹੜੇ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ।
ਬਾਈ, ਇਸੇ ਕਰਕੇ ਅਸੀਂ ਬਾਰ-ਬਾਰ ਬੇਨਤੀ ਕਰ ਰਹੇ ਹਾਂ ਵੀ ਅਗਲੇ ਮੈਚ ਵਾਲੇ ਪਲੇਅਰ ਉਹ ਗਰਾਊਂਡ ਦੇ ਬਾਹਰਲੇ ਪਾਸੇ ਆ ਕੇ ਆਪਣੇ ਰੇਡਰ ਚੈੱਕ ਕਰ ਲੈਣ। ਹੁਣ ਯਾਰ 5 ਤੋਂ 10 ਮਿੰਟ ਤੁਸੀਂ ਰੇਡਰ ਚੈੱਕ ਕਰਦੇ ਨੂੰ ਸਮਾਂ ਖਰਾਬ ਕਰ ਦੇਣਾ ਮੇਰਾ ਵੀਰ। ਯਾਰ ਚੱਲਦੇ ਮੈਚ ਦੇ ਵਿੱਚ ਚੈੱਕ ਹੋ ਜਾਣ ਇਹ ਚੀਜ਼ਾਂ ਨਾ, ਲੋਕਾਂ ਨੂੰ ਪਤਾ ਲੱਗਦਾ ਵੀ ਇਹਦੇ ਵੀ ਹੋ ਕੀ ਰਿਹਾ ਗਰਾਊਂਡ ਦੇ ਵਿੱਚ। ਤੁਹਾਡੇ ਅੱਗੇ ਬੇਨਤੀ ਹੈ ਮੇਰਾ ਭਰਾ, ਪਹਿਲੀ ਗੱਲ ਤੇ ਯਾਰ ਚਿਕਨਾਹਟ ਵਾਲੀ ਚੀਜ਼ਾਂ ਨਾ ਲਾ ਕੇ ਆਇਆ ਕਰੋ ਜਿਹੜੇ ਲਾ ਕੇ।